ਪੰਜਾਬ ਦੇ ਵਿੱਚ ਗੁੰਡਾਗਰਦੀ ਦੀਆਂ ਤਸਵੀਰਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀਆਂ ਇੱਕ ਤਸਵੀਰਾਂ ਦੁਬਾਰਾ ਫਿਰ ਸਾਹਮਣੇ ਆਈਆਂ ਫਰੀਦਕੋਟ ਜ਼ਿਲ੍ਹੇ ਦੇ ਜੈਤੋ ਦੇ ਵਿੱਚ, ਜਿੱਥੇ ਸ਼ਰੇਆਮ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੀ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਉੱਪਰ ਬਾਜ਼ਾਰ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਅਤੇ ਨੌਜਵਾਨ ਵੱਲੋਂ ਆਪਣੀ ਜਾਨ ਬਚਾਉਣ ਲਈ ਭੱਜ ਕੇ ਸਾਹਮਣੇ ਮੈਡੀਕਲ ਦੀ ਦੁਕਾਨ ਦੇ ਵਿੱਚ ਜਾਇਆ ਗਿਆ ਸੀ ਅਤੇ ਉਹ ਹਮਲਾਵਰ ਵੱਲੋਂ ਉਸ ਦਾ ਪਿੱਛਾ ਕਰਕੇ ਦੁਕਾਨ ਦੇ ਵਿੱਚ ਜਾ ਕੇ ਉਸ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਜ਼ਖਮੀ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਅਤੇ ਇਸ ਮਾਮਲੇ ਦੇ ਵਿੱਚ ਫਿਲਹਾਲ ਜੈਤੋ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਸੰਬੰਧ ਦੇ ਵਿੱਚ ਕੀ ਦੱਸਿਆ ਨੌਜਵਾਨ ਨੇ, ਕਿੰਨਾ ਕਾਰਨਾਂ ਕਰਕੇ ਉਸ ਤੇ ਹਮਲਾ ਹੋਇਆ ਅਤੇ ਨਾਲ ਕੀ ਕਿਹਾ ਜੈਤੋ ਦੇ ਐਸਐਚਓ ਗੁਰਵਿੰਦਰ ਸਿੰਘ ਨੇ, ਕੀ ਹੈ ਪੂਰਾ ਮਾਮਲਾ ਅਤੇ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਂ ਹੀਰਾ ਹੈ ਜੀ।
ਹੀਰਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹ ਰਾਮ ਦੇ ਮੰਦਰ ਕੋਲ।
ਅੱਛਾ, ਕੀ ਗੱਲਬਾਤ ਹੋਈ ਹੈ ਜਿਹੜੀ ਲੜਾਈ ਹੋ ਗਈ?
ਇਹ ਪਤਾ ਨਹੀਂ ਜੀ, ਅਸੀਂ ਆਏ ਸੀ, ਬਿਹਾਰ ਆਏ ਸੀ ਜੀ।
ਜੀ।
ਸਾਨੂੰ ਐ ਨਹੀਂ ਪਤਾ ਜੀ ਲੜਾਈ ਹੋਣੀ ਹੈ ਜੀ ਸਾਡੇ ਨਾਲ ਜੀ।
ਜੀ।
ਠੀਕ ਹੈ ਜੀ, ਸਾਨੂੰ ਪਤਾ ਹੁੰਦਾ ਫਿਰ ਤਾਂ ਜੀ ਅਸੀਂ ਨਾ ਆਉਂਦੇ ਜੀ। ਤੇ ਉਹ ਮੇਰੇ ਮਗਰ ਪਏ, ਮੈਂ ਭੱਜਣ ਲੱਗਾ ਜੀ, ਮੈਂ ਵੜ ਗਿਆ ਗੋਇਲ ਦੀ ਦੁਕਾਨ 'ਚ।
ਜੀ।
ਗੋਇਲ ਦੇ ਕਿਸੇ ਨੇ ਨਹੀਂ ਛੁਡਵਾਇਆ ਜੀ।
ਜੀ।
ਇੰਨੀ ਉੱਥੇ ਜਨਤਾ ਸੀ।
ਅੱਛਾ, ਕੀ ਸੀ ਚੀਜ਼ਾਂ ਜਿਹੜੀਆਂ ਤੁਹਾਡੇ ਮਾਰੀਆਂ ਗਈਆਂ ਉਹਨਾਂ ਵੱਲੋਂ?
ਬੁੜੀਆਂ। ਖੰਡੇ, ਕਿਰਪਾਨਾਂ, ਉਹ ਸੀ, ਟਕੂਆ ਸੀ ਇੱਕ।
ਅੱਛਾ।
ਗੜਾਸੇ ਸੀ।
ਜੀ।
ਵਾਹਵਾ ਕੋਈ ਕਿਰਪਾਨਾਂ ਕਿਰਪੂਨਾਂ।
ਕੋਈ ਪੁਰਾਣੀ ਲੜਾਈ, ਕੋਈ ਰੰਜਿਸ਼?
ਕੋਈ ਰੰਜਿਸ਼ ਸੀ ਕਿਸ ਤਰ੍ਹਾਂ ਦੀ ਜਾਂ ਕੀ ਗੱਲਬਾਤ ਸੀ?
ਨਹੀਂ ਜੀ। ਨਹੀਂ ਜੀ, ਸਾਡੇ ਉਹਨਾਂ ਦੇ ਰਾਮਲੀਲਾ ਵਾਲੇ ਦਿਨ ਵੀ ਮਾਰੀਆਂ ਸੀ ਜੀ।
ਅੱਛਾ।
ਉਹਦੇ ਵੀ ਮੁੰਡੇ ਦੇ।
ਇੱਕ ਮਿੰਟ ਜੀ। ਆ ਕੁਝ ਦਿਨ ਪਹਿਲਾਂ ਵੀ ਲੜਾਈ ਹੋਈ ਹੈ ਇਹ?
ਹਾਂਜੀ, ਪਹਿਲਾਂ ਵੀ ਨਾਲ ਦੇ ਸਾਡੇ ਤੇ ਮਾਰੀਆਂ ਜੀ।
ਅੱਛਾ, ਉਦੋਂ ਤੁਹਾਡੇ ਨਾਲ ਦੇ ਨੇ ਸੱਟਾਂ ਮਾਰੀਆਂ?
ਹਾਂਜੀ।
ਬੰਦੇ ਕੌਣ ਸੀ, ਕੋਈ ਪਤਾ ਲੱਗਿਆ ਤੁਹਾਨੂੰ?
ਹਾਂਜੀ, ਭਾਊ ਹੋਰੀ ਸੀ।
ਅੱਛਾ, ਕਿੰਨੇ ਕੁ ਜਾਣੇ ਦੀ ਤਾਦਾਦ ਸੀ?
ਵਾਹਵਾ ਹੈਗੇ ਸੀ, 40-50 ਜਣੇ ਸੀ।
ਠੀਕ ਹੈ ਜੀ।
ਇੱਕ ਮਿੰਟ।
ਪੇਸ਼ੈਂਟ ਸਾਡੇ ਕੋਲ 1:45 ਦੇ ਲਗਭਗ ਆਇਆ, ਜਿਹਦੇ ਸਿਰ 'ਚ ਸੱਟ ਵੱਜੀ ਹੋਈ ਸੀ। ਜਦੋਂ ਅਸੀਂ ਸਿਰ ਦੀ ਪੱਗ ਖੋਲੀ ਤਾਂ ਦੇਖਿਆ ਕਿ ਉੱਥੇ ਮਲਟੀਪਲ ਇੰਜਰੀਜ਼ ਹੋਏ ਵੀਆਂ, ਕੱਟ ਵੱਜੇ ਹੋਏ ਸੀ।
ਜੀ।
ਕ੍ਰੋਸ, ਠੀਕ ਹੈ।
ਠੀਕ ਹੈ ਜੀ।
ਅਸੀਂ ਉਹਦਾ ਬੀਪੀ ਵਗੈਰਾ ਲਿੱਤਾ ਤੇ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਸੋਚਿਆ ਕਿ ਉਹਨੂੰ ਰੈਫਰ ਕੀਤਾ ਜਾਵੇ ਜੀਜੀਐਸ ਫਰੀਦਕੋਟ।
ਜੀ ਹਾਂ, ਫਿਲਹਾਲ ਉਸ ਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ ਗਿਆ ਜੀ?
ਹਾਂਜੀ, ਰੈਫਰ ਕਰਤਾ, ਸਲਿੱਪ ਸਲੁਪ ਸਾਰੀ ਬਣਾਤੀਆਂ ਉਹਨਾਂ ਦੀਆਂ।
ਜੀ।
ਐਂਬੂਲੈਂਸ ਆਉਣ ਵਾਲੀ ਹੈ ਤੇ ਉਹ ਰੈਫਰ ਹੋਣ ਲੱਗੀ।
ਹਾਂ, ਕੀ ਨਾਂ ਕੀ ਸੀਗਾ ਤੇ ਸੱਟ ਕਿੰਨੀ ਕੁ ਹੈ ਜੀ ਉਹਨਾਂ ਦੀ?
ਬੇਅੰਤ ਸਿੰਘ ਨਾਂ ਸੀ ਮੁੰਡੇ ਦਾ।
ਜੀ।
ਠੀਕ ਹੈ, ਤੇ ਸੱਟ ਉਹਦੀ ਲਗਭਗ 15 ਸੈਂਟੀਮੀਟਰ ਕੱਟ ਲੱਗਿਆ ਹੋਇਆ ਸਿਰ 'ਚ ਲੱਗਿਆ ਹੋਇਆ।
ਸਿਰ 'ਚ? ਓਕੇ, ਹੋਰ ਕਿਹੜੇ ਪਾਰਟਸ ਤੇ ਸੱਟਾਂ?
ਕੋਈ ਹੋਰ ਵੀ ਸੱਟ ਹੈ ਜੀ ਉਹਦੇ?
ਜੇ ਉਹਨੂੰ ਸਿਰ 'ਚ ਹੀ ਜ਼ਿਆਦਾ ਵੱਜਿਆ ਵੀ ਆ, ਠੀਕ ਹੈ, ਕਿਉਂਕਿ ਬਲੱਡ ਜ਼ਿਆਦਾ ਲਾਸ ਹੋ ਗਿਆ, ਅਸੀਂ ਦੇਰੀ ਨਾ ਕਰੀਏ ਤਾਂ ਅਸੀਂ ਉਹਨੂੰ ਰੈਫਰ ਦਾ ਹੀ ਸੋਚਿਆ।
ਜੀ।
ਇਹ ਬੇਅੰਤ ਸਿੰਘ ਨਾਂ ਦਾ ਮੁੰਡਾ ਜਿਹਦੇ ਸੱਟਾਂ ਮਾਰ ਕੇ ਗਏ ਆ, ਪੰਜ ਛੇ ਜਣੇ ਸੀਗੇ।
ਜੀ।
ਮੈਂ ਮੌਕੇ ਤੇ ਪਹੁੰਚ ਗਿਆ, ਮੈਂ ਉਹ ਵੀ ਉੱਥੇ ਹਸਪੀਟਲ ਵੀ ਜਾ ਆਇਆ, ਉਹਨੂੰ ਦਾਖਲ ਕਰਾਤਾ।
ਜੀ।
ਉਹਦੇ ਸਿਰ 'ਚ ਸੱਟ ਹੈਗੀ ਥੋੜੀ ਜੀ, ਚਲੋ ਉਹ ਵੈਸੇ ਬੋਲਦਾ, ਉਹਨੇ ਸਾਨੂੰ ਨਾਂ ਵੀ ਦੱਸਤੇ ਆ, ਮੈਂ ਟੀਮਾਂ ਬਣਾ ਕੇ ਭੇਜ ਦਿੱਤੀਆਂ।
ਜੀ।
ਹੁਣ ਜਲਦੀ ਇਹਨਾਂ ਦੀ ਪੁਰਾਣੀ ਰੰਜਿਸ਼ ਆ ਕੋਈ ਵਜ੍ਹਾ, ਪਹਿਲਾਂ ਵੀ ਲੜਦੇ ਇਹ ਪਹਿਲਾਂ ਹੀ ਤਿੰਨ ਚਾਰ ਵਾਰੀ ਲੜੇ ਆ ਇਹ।
ਜੀ। ਠੀਕ ਹੈ ਜੀ।
ਹਾਂਜੀ, ਜਲਦੀ ਨਹੀਂ, ਫਿਲਹਾਲ ਨਹੀਂ ਕੋਈ ਅਰੈਸਟ ਕੀਤਾ ਗਿਆ। ਪਰਚੇ ਦੀ ਬਿਆਨ ਲਿਖਣ ਗਿਆ ਮੇਰਾ ਥਾਣੇਦਾਰ ਜੀ। ਜਦੋਂ ਰੁੱਕਾ ਆ ਜਾਊਗਾ, ਅਸੀਂ ਉਹਦੀ ਬਿਆਨ ਲਿਖ ਕੇ ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਇਹ ਟੀਮਾਂ ਬਣਾਤੀਆਂ, ਜਲਦੀ ਅਰੈਸਟ ਕਰ ਲਾਂਗੇ ਜੀ ਇਹਨਾਂ ਨੂੰ। ਇਹਦੇ ਸਮਝ ਮੈਂ ਪੁੱਛਿਆ ਕਿ ਇੱਥੇ ਵੀ ਇੱਥੇ ਕੋਈ ਕੰਪਲੇਂਟ ਨਹੀਂ ਆਈ ਸਾਡੇ ਕੋਲ ਇਸ ਤਰ੍ਹਾਂ ਦੀ, ਤੇ ਫਿਰ ਵੀ ਆਈ ਮੈਂ ਪੁੱਛ ਲਾ, ਪਤਾ ਕਰ ਲੈਣਾ, ਕਿਉਂਕਿ ਮੈਂ ਵੀ ਕੱਲ੍ਹ ਜੁਆਇਨ ਕੀਤਾ ਜੇ।
ਜੀ।